ਚੱਲ ਕੱਪੜੇ ਤੇ ਸਾਂਭੇ ਗਏ ਹੁਣ।
ਕੀ ਕਰੀ ਜਾਂਦੇ ਅੰਮੀ ਜੀ?
ਕੁਛ ਨੀ ਪੁੱਤ, ਕੱਪੜੇ ਧੋਤੇ ਸੀ ਤੇ ਜੋੜ ਕੇ ਹਟੀਆਂ ਤੇ ਕੋਹ ਨਹੀਂ ਧੋਣ ਵਾਲੇ, ਤੇ ਮੈਂ ਕਿਹਾ ਚੱਲ ਹੁਣ ਮਸ਼ੀਨ 'ਚ ਪਾ ਦਿੰਨੀ ਆ।
ਹੁਣ ਕੱਪੜੇ ਧੋਈ ਜਾਣੇ ਆ, ਬਿਮਾਰ ਨਾ ਹੋ ਜਿਓ ਕਿਤੇ। ਕੱਲ ਪਰਸੋਂ ਨੂੰ ਫੇਰ ਧੁੱਪ ਜਾਣਗੇ, ਕੋਈ ਨਹੀਂ।
ਮੈਂ ਨਹੀਂ ਮੈਂ ਨਹੀਂ ਪੁੱਤ, ਹੁਣ ਵਿਆਹ ਦੇ ਦਿਨ ਨੇੜੇ ਆਉਂਦੇ ਜਾਂਦੇ ਆ, ਤੇ ਜੇ ਮੈਂ ਕੰਮ ਹੀ ਜਮਾਂ ਕਰਕੇ ਰੱਖਿਆ ਤੇ ਫਿਰ ਉਦੋਂ ਜ਼ਿਆਦਾ ਕਰਨਾ ਪਊਗਾ, ਤੇ ਹੁਣ ਥੋੜਾ ਥੋੜਾ ਨਾਲ ਨਾਲ ਹੀ ਕਰੀ ਜਾਂਦੇ ਆ।
ਚਲੋ ਤੁਹਾਡੀ ਮਰਜ਼ੀ ਆ, ਕੋਈ ਨਹੀਂ, ਧੋ ਲਓ ਫਿਰ।
ਆਹੋ, ਚੱਲ ਮੈਂ ਧੋ ਲਾਂ ਕੱਪੜੇ, ਤੇ ਤੂੰ ਕਿੱਥੇ ਚੱਲਿਆ?
ਜੀ ਮੈਂ ਮੋਟਰ ਵਾਲ ਮਾਰਦਾ ਗੇੜਾ।
ਤੇ ਮੇਰੀ ਗੱਲ ਸੁਣ, ਉਹਨਾਂ ਨੇ ਥੋੜੇ ਜਿਹੇ ਟਾਈਮ ਨੂੰ ਚੜਾਉਣੀਆਂ ਚੂੜੀਆਂ, ਆਪਾਂ ਵੀ ਵੀਡੀਓ ਕਾਲ ਕਰਕੇ ਤੇ ਵੇਖਾਂਗੇ ਉਹਨਾਂ ਦਾ ਪ੍ਰੋਗਰਾਮ।
ਉਹ ਚਲੋ ਜੇ ਉਹ ਵਿਖਾ ਲੈਣਗੇ ਤੇ ਫੇਰ ਤੁਸੀਂ ਵੇਖ ਲਿਓ, ਮੈਂ ਕੀ ਕਰਨਾ ਵੇਖ ਕੇ।
ਮੈਂ ਨਹੀਂ, ਤੂੰ ਵੀ ਘਰੇ ਰਵੇਂ, ਆਪਾਂ ਦੋਵੇਂ ਜਣੇ ਨਾਲੇ ਗੱਲ ਕਰਾਂਗੇ ਤੇ ਨਾਲੇ ਉਹਨਾਂ ਦਾ ਵੇਖਾਂਗੇ ਭਲਾ ਕੀ ਕਰਦੇ ਆ।
ਚਲੋ ਕੋਈ ਨਹੀਂ, ਜਦੋਂ ਆਊਗੀ ਵੀਡੀਓ ਕਾਲ ਨਾ ਤੇ ਤੁਸੀਂ ਮੈਨੂੰ ਫੋਨ ਕਰ ਦਿਓ, ਮੈਂ ਆ ਜਾਊਂਗਾ ਕੋਈ ਨਹੀਂ ਘਰੇ।
ਹਾਂ। ਤੇ ਨਾ ਮੈਂ ਤੂੰ ਉੱਥੇ ਕਿਸੇ ਨਾਲ ਗੱਲੀ ਲੱਗਾ ਹੋਵੇਂ।
ਚਲੋ ਮੈਂ ਅੱਧੇ ਘੰਟੇ ਤੱਕ ਆ ਹੀ ਜਾਣਾ ਵਾ। ਚਲੋ ਕੋਈ ਨਹੀਂ, ਅੱਜ ਘਰੇ ਰਵਾਂਗੇ।
ਚੱਲ ਫਿਰ ਛੇਤੀ ਜਾ ਤੇ ਫਿਰ ਛੇਤੀ ਆ ਜੀ, ਚੰਗਾ?
ਚਲੋ ਠੀਕ ਹੈ, ਧੋ ਲਓ ਕੱਪੜੇ ਤੁਸੀਂ ਹੈਂ।
ਚੰਗਾ।
ਨੀ ਤੇਰੇ ਕੋ ਸਵੇਰ ਦੀ ਚਾਹ ਨੀ ਡੱਫੀ ਗਈ ਹੈ? ਹੌਲੀ ਹੌਲੀ ਚੁਸਕੀਆਂ ਲੈ ਲੈ ਚਾਹ ਪੀਣ ਡਈ ਆ। ਤੁਹਾਡਾ ਨਾ
ਬਸ ਮੰਮੀ ਠੰਡ ਹੀ ਤੇ ਮੈਂ ਤਾਂ ਕਰਕੇ ਲੈ ਲਈ, ਮੈਂ ਤਾਂ ਪੀ ਲੈਨੀ ਆ।
ਤੈਨੂੰ ਜ਼ਿਆਦਾ ਠੰਡ ਲੱਗਦੀ ਆ ਕੋਈ ਦੁਨੀਆ ਨਾਲੋਂ ਹੈ? ਜਦੋਂ ਕੋਈ ਕੰਮ ਹੋਵੇ ਨਾ, ਵੈਸੇ ਤੁਹਾਡੀ ਆਦਤ ਵਾ ਵੀ ਵਿੱਚ ਰੜਕਾ ਪਾਉਣਾ ਹੀ ਪਾਉਣਾ ਵਾ, ਠੀਕ ਆ ਨਾ? ਸਵੇਰ ਦਾ ਪੁੱਛਿਆ ਵਾ ਵੀ ਅੱਜ ਚੂੜੀਆਂ ਦਾ ਪ੍ਰੋਗਰਾਮ, ਮੰਮੀ ਕੀ ਕੰਮ ਕਰਨਾ ਤੇ ਕੀ ਨਹੀਂ ਕਰਨਾ? ਆਪਣੇ ਆਪ 'ਚ ਬਸ ਮਸਤ ਵਾ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ ਵਾ। ਫਿਕਰ ਤਾਂ ਸਾਰਾ ਫਿਰ ਮੈਨੂੰ ਹੀ ਆ ਨਾ।
ਮੰਮੀ ਸਵੇਰ ਦਾ ਕੰਮ ਹੀ ਕਰਨ ਡਈ ਆ। ਪਹਿਲਾਂ ਸਾਰੇ ਕੱਪੜੇ ਧੋ ਕੇ ਤੇ ਛੱਤ ਤੇ ਪਾ ਕੇ ਆਈ ਆ। ਹੁਣ ਝਾੜੂ ਪੋਚਾ ਕੀਤਾ ਸੀਗਾ ਤੇ ਠੰਡ ਜੀ ਲੱਗਣ ਡਈ ਸੀ ਤੇ ਮੈਂ ਮਾਸਾ ਚਾਹ ਹੀ ਬਣਾ ਕੇ ਪੀ ਲੈਨੀ ਆ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਆੜੇ ਕੱਪੜੇ ਧੋਣੇ ਅੱਜ ਜ਼ਰੂਰੀ ਸੀਗੇ? ਜਾਣ ਬੁੱਝ ਕੇ ਇਹੋ ਜਿਹੇ ਕੰਮ ਪਾਉਣੀ ਆ ਵਿੱਚ ਤੂੰ। ਤਾਂ ਝਾੜੂ ਪੋਚਾ ਮੈਨੂੰ ਨਾ ਸੁਣਾ, ਕਰਨਾ ਨੀ ਤੁਸੀਂ? ਸਵੇਰੇ ਉੱਠਣ ਦਾ ਨਾਂ ਨੀ ਲੈਂਦੀਆਂ, ਨੌ ਵਜੇ ਤੱਕ ਰਜਾਈਆਂ 'ਚ ਵੜੀਆਂ ਰਹਿੰਦੀਆਂ ਜੇ। ਨਾ ਟਾਈਮ ਨਾਲ ਬੰਦਾ ਉੱਠਦਾ ਵਾ ਹੈ ਵੀ ਅੱਜ ਚੂੜੀਆਂ ਵਾ, ਪਰ ਫਿਕਰ ਹੀ ਕੋਈ ਨਹੀਂਗਾ। ਤੁਸੀਂ ਤੇ ਆਂਦੀਆਂ ਹੋਣੀਆਂ ਮਾਵਾਂ ਧੀਆਂ ਕਰਦੀਆਂ ਫਿਰਨ, ਇਹਨਾਂ ਦਾ ਕੰਮ ਵਾ ਨਾ, ਤੁਹਾਡੀ ਕੁਛ ਨਹੀਂ ਲੱਗਦੀ ਉਹ।
ਕੋਈ ਨਹੀਂ ਮੰਮੀ, ਜਿਹੜਾ ਹੈਗਾ ਕਰ ਲੈਨੇ ਹੁਣ ਆਪਾਂ।
ਕਰ ਲੈਨੇ ਆਪਾਂ, ਜਿਹਦਾ ਸਾਨ ਕਰਨ ਡਈ ਹੁੰਦੀ ਮੇਰੇ ਸਿਰ ਤੇ। ਮੇਰੀ ਗੱਲ ਸੁਣਨੀ, ਸਨੀ ਕਿੱਥੇ ਹੁਣ ਲੱਭਣ ਡਿਆ ਕਿਤੇ?
ਉਹ ਸ਼ਹਿਰ ਗਏ ਸੀ ਮੰਮੀ ਜੀ।
ਸ਼ਹਿਰ ਗਿਆ ਵਾ? ਨਾ ਸ਼ਹਿਰ ਕੀ ਕਰਨ ਗਿਆ ਹੁਣ?
ਮੈਂ ਹੀ ਘਲਾਇਆ ਸੀ ਉਹਨਾਂ ਨੂੰ, ਸਮਾਨ ਲਿਆਉਣਾ ਸੀ ਮੇਰਾ ਥੋੜਾ ਜਿਹਾ।
ਨੀ ਤੇਰਾ ਕਿਹੜਾ ਸਮਾਨ ਮੁੱਕ ਗਿਆ? ਤੈਨੂੰ ਉਦੋਂ ਮੈਂ ਕੁੜੀ ਦੇ ਨਾਲ ਕੀ ਕਰਨ ਨੂੰ ਘੱਲਿਆ ਸੀਗਾ? ਤੈਨੂੰ ਮੈਂ ਕਿਹਾ ਸੀ ਨਾ ਕਿ ਸਾਰਾ ਸਮਾਨ ਆਪਣਾ ਲੈ ਕੇ ਆਵੀਂ। ਕਿਹੜਾ ਤੇਰਾ ਰਹਿ ਗਿਆ ਐਡਾ ਜ਼ਰੂਰੀ ਜਿਹੜਾ ਧੁੰਦ ਚੰਤਰੇ ਮੁੰਡੇ ਨੂੰ ਘੱਲਿਆ ਹੀ ਹੁਣ?
ਮੰਮੀ ਉਹ ਕਰੀਮਾਂ ਲਿਆਉਣ ਵਾਲੀਆਂ ਸੀ, ਉੱਥੋਂ ਨਹੀਂ ਸੀ ਮਿਲੀਆਂ ਉਦਣ। ਨਾਲੇ ਅਮਨ ਵੀ ਉਧਰ ਰੋਕਾ ਟੋਕੀ ਕਰੀ ਜਾਂਦੀ ਵੀ ਆ ਵੀ ਨਾ ਲੈ, ਆ ਵੀ ਨਾ ਲੈ, ਤਾਂ ਕਰਕੇ ਮੈਂ ਘਲਾਇਆ ਸੀ ਉਹਨਾਂ ਨੂੰ।
ਨਾ ਕਿਹੜੀਆਂ ਕਰੀਮਾਂ ਵਾ ਜਿਹੜੀਆਂ ਤੇਰੇ ਮੂੰਹ ਤੇ ਜੱਚਦੀਆਂ ਜ਼ਿਆਦਾ ਹੈ? ਅੰਤਰੀ ਇੰਨੀ ਧੁੰਦ ਵਾ ਗੋਡੇ ਗੋਡੇ, ਲੱਭਣ ਕੁਛ ਨਹੀਂ ਡਿਆ, ਤੂੰ ਮੁੰਡੇ ਨੂੰ ਸਵਖਤੇ ਤੋਰ ਛੜਿਆ ਵਾ। ਹੱਦ ਕਰਦੀ ਆ, ਤੈਨੂੰ ਅਕਲ ਹੈ ਨਹੀਂ ਮਾਸਾ ਵੀ ਤੈਨੂੰ? ਆ ਫੋਨ ਲਾ ਕੇ ਫੜਾ ਇਧਰ ਮੁੰਡੇ ਨੂੰ, ਉਹਦੀ ਵੀ ਖਬਰ ਲਾਵਾਂ ਜਰਾ ਕੁ ਮੈਂ। ਕਿੱਡੀਆਂ ਕਰੀਮਾਂ ਰਹਿੰਦੀਆਂ ਇਹਦੀਆਂ ਲਾਉਣ ਵਾਲੀਆਂ, ਸ਼ਰਮ ਹੀ ਹੈ ਨਹੀਂ। ਮੈਂ ਤਾਂ ਕਹਿੰਦੀ ਇਸ ਟੱਬਰ ਨੂੰ ਮਾਸਾ ਵੀ ਕਿਤੇ।
ਆ ਲਓ।
ਫੜਾ ਇੱਧਰ, ਵੇਦੀ ਕਿੱਦਾਂ ਮੇਰੇ ਵੱਲ।
ਹੈਲੋ, ਵੇ ਕਿੱਥੇ ਆ? ਨਾ ਕਿੰਨੂੰ ਪੁੱਛ ਕੇ ਗਿਆ ਤੂੰ ਸ਼ਹਿਰ, ਇਹ ਗੱਲ ਦੱਸ ਹੁਣ ਮੈਨੂੰ। ਕੋਈ ਨਾ ਪੁੱਤ, ਸ਼ਰਮ ਨੂੰ ਹੱਥ ਮਾਰਿਆ ਕਰੋ ਚੰਗਾ। ਉਦੋਂ ਤੂੰ ਮੈਨੂੰ ਕਿਹਾ ਸੀ ਨਾ ਵੀ ਸ਼ਰਨ ਨਾਲ ਚੱਲ ਜੇ, ਤੇ ਇਹਨੂੰ ਮੈਂ ਨਾਲ ਘੱਲਿਆ ਸੀ ਕੁੜੀ ਦੇ ਇਸੇ ਕਰਕੇ ਵੀ ਜੋ ਕੁਛ ਲੈਣਾ ਲੱਲਾ, ਮੁੜ ਕੇ ਮੂੰਹ ਨਾ ਵਿੰਗਾ ਕਰਦੀ ਫਿਰੇ, ਤੇ ਉਹੀ ਕੰਮ ਕਰਤਾ ਵੇਖ ਲਾ। ਨਾ ਤੈਨੂੰ ਨਹੀਂ ਪਤਾ ਵੀ ਤੇਰੀ ਭੈਣ ਦਾ ਪਹਿਲਾ ਪ੍ਰੋਗਰਾਮ ਅੱਜ ਹੈ, ਤੇ ਤੂੰ ਘਰੋਂ ਨਿਕਲ ਵੀ ਗਿਆ ਵਾ। ਆ ਤੇ ਜਾਨਾ ਵਾ, ਪਰ ਪੁੱਤ ਵੇਖ ਧੁੰਦ ਕਿੱਦਾਂ ਪਈ ਆ, ਹੈ ਕਿਤੇ ਕੁਛ ਨਹੀਂ ਲੱਭਣ ਡਿਆ। ਇਹਦੇ ਪਿੱਛੇ ਲੱਗ ਕੇ ਤੁਰ ਪੈਣਾ ਹੁੰਨਾ ਵਾ, ਕਮ ਸੇ ਕਮ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਦਾ ਤੂੰ। ਵੇ ਮੈਨੂੰ ਤੇ ਲੱਗ ਅੱਗ ਗਈ ਏ ਸੁਣ ਕੇ, ਕਿੱਡੀਆਂ ਕਰੀਮਾਂ ਚਾਹੀਦੀਆਂ ਸਗਾਤ ਨੂੰ। ਉਹ ਨਹੀਂ ਕਹਿੰਦੀ, ਵੇਖਾਂ ਅਜੇ ਡੇਢ ਘੰਟਾ ਲੱਗਣਾ ਵਾ, ਇੱਥੇ ਹੀ ਬੈਠਾ ਰਵੀਂ, ਇੱਥੇ ਹੀ, ਆਉਣ ਦੀ ਕੋਈ ਲੋੜ ਨੀ ਗੀ, ਠੀਕ ਵਾ ਨਾ? ਕਰ ਲਾਂਗੇ ਆਪੇ। ਪਵਾੜੇ ਪਾਉਣੇ ਨਾ ਹੋਣ ਤੇ ਹੋਰ ਕੀ ਆ। ਵੇ ਅਜੇ ਸੱਦਿਆ ਕਿਸੇ ਨੂੰ ਨੀ ਖੱਤਿਆ, ਜੇ ਸੱਦ ਲੈਂਦੇ ਚਾਰ ਜੀ ਤੇ ਜਲੂਸ ਨਿਕਲ ਜਾਣਾ ਸੀਗਾ, ਜਿੱਦਾਂ ਦੀਆਂ ਕਰਤੂਤਾਂ ਤੁਹਾਡੀਆਂ। ਉਹ ਦਫਾ ਹੋ, ਕਰ ਲਾ ਕਰੀਮਾਂ ਤਿਆਰ ਇਹਦੀਆਂ, ਇਹਨੂੰ ਵੇਖਣਾ ਕਿਸੇ ਨੇ। ਹਾਂ ਜਾਂ ਦਫਾ ਹੋ, ਸਾਰੇ ਪੁਆੜੇ ਦੀ ਜੜ ਤੇ ਤੂੰ ਆ ਤੂੰ, ਠੀਕ ਆ ਨਾ? ਵੇਨੀ ਕਿੱਦਾਂ ਮੇਰੇ ਵੱਲ ਹੁਣ।
ਮੰਮੀ ਮੈਂ ਕੁੜੀ ਵਾਸਤੇ ਕਰੀਮ ਮੰਗਾਈ ਆ, ਆਪਣਾ ਤੇ ਮੈਂ ਕੁਛ ਵੀ ਨਹੀਂ ਮੰਗਾਇਆ। ਨਾਲੇ ਉਹ ਆਪਣਾ ਕੋਈ ਕੰਮ ਕਰਨ ਡੈ ਪਏ ਹੋਣੇ ਆ, ਤਾਂ ਟਾਈਮ ਲੱਗ ਜਾਣਾ ਹੋਣਾ ਇਹਨਾਂ।
ਹੁਣ ਨਾ ਬਹੁਤੀਆਂ ਗੱਲਾਂ ਨਾ ਬਣਾਉਣਾ, ਦੱਸ ਮੈਨੂੰ। ਆਪਣੇ ਕੰਮ ਡਹਿ ਪਿਆ ਹੋਣਾ ਵਾ, ਕੱਲਿਆ ਤੂੰ ਆ ਉਹਨੂੰ, ਠੀਕ ਆ ਨਾ? ਨਾਲੇ ਚੱਪਾ ਕੁ ਜਿੰਨੀ ਕੁੜੀ ਆ, ਉਹਨੂੰ ਕੀ ਕਰੀਮਾਂ ਲਾਉਣੀਆਂ ਈ ਓ? ਅਸੀਂ ਭਲਾ ਨਿਆਣੇ ਪਾਲੇ ਆ?
ਮੂੰਹ ਉਹਦਾ ਦੱਸ ਮੰਮੀ ਦਾ ਮੂੰਹ ਸਾਰਾ ਖਰਾਬ ਹੋਇਆ ਤੇ ਮੈਂ ਚੱਲ ਲੈ ਲੈ ਕਿਤੇ ਕੋਈ ਲਾ ਦਿੰਨੀ ਆ, ਉੱਥੋਂ ਉਦਣ ਮਿਲਿਆ ਨਹੀਂ ਹੈਗਾ।
ਬੱਚਿਆਂ ਨੂੰ ਕਰੀਮਾਂ ਲਾਈ ਦੀਆਂ ਵਾ। ਆ ਵਾਧੇ ਨਾ ਕਰਿਆ ਕਰੋ ਬਹੁਤੇ, ਚੰਗਾ? ਜਾਂ ਦਫਾ ਹੋਣ, ਚਾਹ ਨਾ ਪੀ ਲਈ ਆ ਤੇ ਜਾਂ ਕੰਮ ਕਰ ਲਾ ਕੋਈ।
ਹੱਦ ਹੋ ਗਈ ਇਹਨਾਂ ਵਾਲੀ, ਕਿ ਬੰਨੇ ਨਹੀਂ ਜੀਣ ਦਿੰਦੇ।
ਮੰਮੀ ਕੀ ਗੱਲ ਹੋਈ ਆ?
ਕੋਈ ਗੱਲ ਨੀ ਗੀ।
ਤੇ ਫਿਰ ਇੰਨਾ ਰੌਲਾ ਕਿਹੜੀ ਗੱਲੋਂ ਪਾਇਆ ਵਾ?
ਤੂੰ ਚੁੱਪ ਕਰਕੇ ਨਾ ਆਪਣਾ ਕੰਮ ਕਰ ਜਾ ਕੇ, ਰੌਲਾ ਪਾਇਆ ਵਾ।
ਲੈ ਦੱਸ, ਹੱਦ ਹੋਈ ਇਹਨਾਂ ਵਾਲੀ। ਦੀਦੀ ਨੂੰ ਪੁੱਛਦੀ ਆ ਨਾ ਕਿ ਕੀ ਗੱਲ ਹੋਈ ਆ। ਦੀਦੀ ਕੀ ਗੱਲ ਹੋਈ ਆ, ਕਿਹੜੀ ਗੱਲੋਂ ਦੇਈ ਮੰਮੀ ਰੌਲਾ ਪਾਉਣ?
ਦੱਸ ਹੋਣਾ ਕੀ ਆ ਨਵ, ਉਹਨਾਂ ਨੂੰ ਮੈਂ ਭੇਜਤਾ ਹੀ ਉਸ ਨੂੰ ਸ਼ਹਿਰ ਘੜੀ ਗਾ, ਕੁੜੀ ਦਾ ਰੋਜ਼ ਦਾ ਨਾ ਸਮਾਨ ਮੰਗਾਉਣਾ ਕਰੀਮ ਕਰੂਮ ਮੂੰਹ ਲਾਉਣ, ਤੈਨੂੰ ਪਤਾ ਹੀ ਨਾ ਕਿੱਦਾਂ ਖਰਾਬ ਆ। ਤੇ ਕਹਿੰਦੇ ਆ ਵੀ ਤੂੰ ਇਹ ਭੇਜਿਆ ਵਾ ਉਹਨੂੰ ਤੇ ਹੁਣ ਘਰ ਕੰਮ ਵਾ। ਤੇ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਆ ਜਾਣਾ ਵਾ। ਤੇ ਹੁਣ ਉਹਨਾਂ ਨੂੰ ਫੋਨ ਕੀਤਾ ਤੇ ਕਹਿੰਦੇ ਘੰਟਾ ਡੇਢ ਘੰਟਾ ਲੱਗ ਜਾਣਾ। ਹੁਣ ਇੱਥੋਂ ਗਏ ਸੀ ਕੁੜੀ ਦੀ ਕਰੀਮ ਲੈਣ, ਹੁਣ ਉੱਥੋਂ ਆਪਣੇ ਵਾਲ ਵੂਲ ਕਟਾਉਣ ਡੈ ਪਏ ਹੋਣੇ ਆ ਤੇ ਹੁਣ ਉੱਥੇ ਟਾਈਮ ਲੱਗ ਜਾਣਾ ਵਾ। ਇਹ ਵੀ ਮੈਨੂੰ ਝਿੜਕਾਂ ਪਾਉਂਦੇ ਰਹਿੰਦੇ ਆ, ਅੱਗੋਂ ਪਿੱਛੋਂ ਕਟਾ ਲੈਂਦੇ ਆ ਇਹ ਵੀ।
ਤੇ ਚਲ ਭਾਜੀ ਨੂੰ ਪਤਾ ਤੇ ਹੈਗਾ ਮੰਮੀ ਦਾ, ਉਹੀ ਨਾ ਹਾਂ ਇੰਨਾ ਟਾਈਮ ਲਾਉਂਦੇ, ਉੱਥੇ ਟਾਈਮ ਨਾਲ ਘਰ ਆ ਜਾਂਦੇ। ਚਲ ਘਰ ਕੰਮ ਤੇ ਬਥੇਰਾ ਵਾ, ਜਿਹੜਾ ਉਹਨਾਂ ਦੇ ਕਰਨ ਵਾਲਾ ਉਹਨਾਂ ਨੇ ਹੀ ਕਰਨਾ ਵਾ।
ਆਹੋ, ਤੇ ਹੁਣ ਦੱਸ ਮੇਰੀ ਇਹ ਚ ਕੀ ਗਲਤੀ ਆ? ਮੇਰੇ ਐਵੇਂ ਦੁਆਲੇ ਹੋਏ ਰਹਿੰਦੇ ਆ।
ਚਲੋ ਕੋਈ ਗੱਲ ਨਹੀਂ, ਐਵੇਂ ਨਾ ਤੁਸੀਂ ਇੰਨਾ ਗੁੱਸਾ ਕਰੋ, ਤੁਸੀਂ ਆਪਣਾ ਮੂਡ ਨਾ ਸਹੀ ਰੱਖੋ, ਚੂੜੀਆਂ ਚੜਨੀਆਂ। ਨਾਲੇ ਇੱਕ ਗੱਲ ਆ, ਕਿਸੇ ਨੂੰ ਸੱਦਿਆ ਤੇ ਹੈ ਨਹੀਂ ਇਹਨਾਂ ਨੇ।
ਸੱਦਣਾ ਕਿਹਨੂੰ ਆ? ਬਣਦੀ ਹੈਗੀ ਕਿਰਨ ਇਹਦੀ? ਸਾਰਿਆਂ ਨਾਲ ਤੇ ਲੜਦੀ ਫਿਰਦੀ ਆ। ਆਉਣਾ ਕਿਹਨੇ ਇੱਥੇ?
ਕਿਸੇ ਨੇ ਵੀ ਨੀ ਫਿਰ ਆਉਣਾ ਹੈਗਾ, ਆਪਾਂ ਹੀ ਆ ਬਸ।
ਆਪ ਹੀ ਆ, ਹੋਰ ਕੌਣ ਆ? ਆਪ ਹੀ ਚਾਰ ਜੀ ਜਿਹੜੇ ਹੈਗੇ ਆ।
ਮੈਂ ਤੇ ਕਹਿੰਦੀ ਹਾਂ ਚੱਲ ਪ੍ਰਾਹੁਣੇ ਪ੍ਰਾਹੁਣੇ ਆਉਣਗੇ ਤੇ ਨੱਚਾ ਟੱਪਾਂਗੇ ਘੜੀ, ਸਗੋਂ ਕਿੰਨਾ ਮਜ਼ਾ ਆਉਣਾ ਸੀ, ਚਾਰ ਜਣਿਆਂ ਨੂੰ ਸੱਦ ਲੈਂਦੇ।
ਆਹੋ, ਸੱਦ ਲੈਂਦੀ ਤੇ ਮੁੜ ਕੇ ਫੇਰ ਸਾਡੀ ਬੇਇੱਜ਼ਤੀ ਕਰਦੀ। ਚੰਗਾ ਵਾ ਸਗੋਂ ਨਹੀਂ ਆਉਣਾ ਕਿਸੇ ਨੇ, ਇਹਨੇ ਫੇਰ ਕਲੇਸ਼ ਹੀ ਪਾਉਣਾ ਹੀ ਕੋਈ ਨਾ ਕੋਈ ਘਰ।
ਹੱਦ ਹੋਈ ਇਹਨਾਂ ਵਾਲੀ, ਹੱਦ ਹੋਈ ਇਹਨਾਂ ਵਾਲੀ। ਉਦਾਂ ਤੇ ਬੜਾ ਰੌਲਾ ਪਾਉਂਦੇ ਹੁੰਦੇ ਸੀ ਕਿ ਮੈਂ ਇੰਝ ਵਿਆਹ ਕਰਨਾ ਆਪਣੀ ਕੁੜੀ ਦਾ, ਉਂਝ ਵਿਆਹ ਕਰਨਾ ਵਾ, ਤੇ ਆਹ ਪਹਿਲਾ ਹੀ ਫੰਕਸ਼ਨ ਆ, ਉਹਦੇ ਤੇ ਵੀ ਨੀ ਕਿਸੇ ਨੂੰ ਬੁਲਾਇਆ ਹੈਗਾ।
ਚੱਲ ਛੱਡ ਨਾ, ਸਾਨੂੰ ਕਾਹਦਾ, ਕੋਈ ਗੱਲਾਂ ਕਰੂਗਾ ਤੇ ਇਹਨੂੰ ਕਰੂਗਾ, ਕੋਈ ਗੱਲ ਨਹੀਂ। ਨਾਲੇ
ਪਰ ਬੇਇੱਜ਼ਤੀ ਤੇ ਆਪਣੀ ਸਾਰਿਆਂ ਦੀ ਹੋਣੀ ਨਾ, ਇਹਨਾਂ ਦੀ ਇਕੱਲਿਆਂ ਦੀ ਥੋੜੀ ਹੋਣੀ ਆ।
ਕੋਈ ਗੱਲ ਨਹੀਂ, ਅੱਗੇ ਸਾਡੀ ਕਿਹੜੀ ਘੱਟ ਕਰਦੀ ਆ, ਛੱਡ ਪਰੇ। ਤੇ ਨਾਲੇ ਤੂੰ ਆਹ ਰਸੋਈ ਦਾ ਮੁਕਾ ਲਿਆ ਕੰਮ ਸਾਰਾ?
ਹਾਂ, ਮੇਰਾ ਤੇ ਹੋ ਗਿਆ ਵਾ ਸਾਰਾ।
ਚੱਲ ਮੈਂ ਵੀ ਸਬਜ਼ੀ ਸੁਬਜੀ ਕੋਈ ਚੀਰ ਲਾਂ, ਮੁੜ ਕੇ ਫੇਰ ਨਾ ਆਣ ਕੇ ਬੋਲਣ ਡੈ ਪਏ। ਹੁਣ ਦੋ ਘੁੱਟ ਚਾਹ ਪੀਣ ਡੈ ਪਈ ਹਾਂ ਤੇ ਇਸੇ ਤੋਂ ਹੀ ਬੜਾ ਕਰਨ ਡੈ ਪਈ।
ਚਲੋ ਕਰ ਲਓ ਫਿਰ।
ਉਹ ਕਰਨਾ ਕੁਰਨਾ ਕੀ ਆ, ਉਹ ਤੈਨੂੰ ਪਤਾ ਵਿਆਹ ਦਾ। ਆਹੋ, ਸਾਰੀ ਦਿਹਾੜੀ ਉਧਰ ਹੀ ਕੰਮ ਧੰਦੇ 'ਚ ਭੱਜੇ ਫਿਰੀਦਾ ਵਾ। ਹਾਂ, ਕੋਈ ਨੀ, ਮੈਂ ਘਰੇ ਹੋਣਾ ਜਦੋਂ ਮਰਜ਼ੀ ਆ ਜੀ। ਆ ਜਾਣਾ ਜੂਣਾ ਕਿੱਥੇ ਆ, ਤੈਨੂੰ ਪਤਾ ਹੀ ਆ ਯਾਰ, ਵੀ ਕੰਮ ਆ। ਇਧਰੋਂ ਆਈਦਾ ਸ਼ਹਿਰ ਨੂੰ ਦੂਜੇ ਪਾਸੇ ਭੱਜ, ਉਧਰੋਂ ਆਈਦਾ ਦੂਜੇ ਪਾਸੇ ਭੱਜੀਦਾ ਵਾ। ਆਹੋ, ਚੱਲ ਠੀਕ ਆ, ਕੋਈ ਕੋਈ ਨਹੀਂ, ਆ ਜਾਓ ਆ ਜਾਓ, ਮੈਂ ਘਰੇ ਹੀ ਆ। ਹਾਂ ਠੀਕ ਆ, ਓਕੇ ਓਕੇ ਜੀ ਓਕੇ। ਨਹੀਂ ਮੇਰੀ ਗੱਲ ਸੁਣ, ਤੂੰ ਜੋ ਹੱਥ ਮਰੀ ਜਾਣ ਡਈ, ਮੈਨੂੰ ਮੈਂ ਫੋਨ ਕੱਟ ਹੀ ਦੇਣਾ ਸੀ, ਹੌਸਲਾ ਕਰਦੀ ਆ ਹੈ।
ਹਾਂ ਹੈ ਕੋਈ ਜ਼ਰੂਰੀ ਗੱਲ ਹੋਊਗੀ ਤੇ ਤੁਹਾਡੇ ਨਾਲ ਹੀ ਕਰਨੀ, ਤੁਸੀਂ ਵੀ ਲੰਮੀਆਂ ਪਿੰਗਾਂ ਪਾ ਕੇ ਬਹਿ ਜਾਂਦੇ ਲੋਕਾਂ ਨਾਲ।
ਇਹਦੇ ਨਾਲ ਜ਼ਰੂਰੀ ਗੱਲ ਹੀ ਹੋਣ ਡਈ ਸੀ।
ਨਾ ਜ਼ਰੂਰੀ ਹੋਣ ਦੀ, ਸਾਰਾ ਦਿਨ ਫੋਨ ਤੇ ਲੰਘ ਜਾਂਦਾ ਤੁਹਾਡਾ।
ਹੁਣ ਦੱਸ ਕੀ ਗੱਲ ਵਾ?
ਗੱਲ ਕਾਦੀ ਆ, ਅੜਾ ਤੁਹਾਡਾ ਮੁੰਡਾ ਵਾ ਸਨੀ, ਇਹ ਜ਼ਿਆਦਾ ਹੀ ਟਾਮਣੇ ਚੜਿਆ ਵਾ।
ਆਹੋ, ਹੋਇਆ ਕੀ ਦੱਸੇਗੀ ਤਾਂ ਹੀ ਆ।
ਹੋਣਾ ਕੀ ਆ, ਆ ਜਿਹੜੀ ਕਾਲੀ ਆ ਨਾ, ਇਹਨੂੰ ਮੈਂ ਪੰਜਾਹ ਵਾਰੀ ਕਿਹਾ ਵਾ ਵੀ ਏਦਾਂ ਦੀਆਂ ਹਰਕਤਾਂ ਨਾ ਕਰਿਆ ਕਰ, ਪਰ ਨਹੀਂ ਬਾਜ ਆਉਂਦੀ। ਲੈ ਪਈ ਕੱਲ ਮੈਂ ਕੁੜੀ ਦੇ ਨਾਲ ਚੇਚਾ ਨੂੰ ਘੱਲਿਆ ਸੀ ਨਾ ਸਮਾਨ ਲੈਣ, ਤੇ ਇੰਨਾ ਸਮਾਨ ਲਈ ਸੀ ਆਪਣਾ ਹੈ।
ਆਹੋ,
ਅੱਜ ਫੇਰ ਸਨੀ ਨੂੰ ਤੋਰਤਾ ਜੀ ਸ਼ਹਿਰ, ਜਾ ਜਾ ਕੇ ਤੇ ਸਮਾਨ ਲੈ ਆ। ਤੇ ਤੁਹਾਨੂੰ ਪਤਾ ਵਾ ਨਾ ਅੱਜ ਚੂੜੀਆਂ ਦਾ ਪ੍ਰੋਗਰਾਮ ਆ।
ਮੇਰੀ ਗੱਲ ਸੁਣ ਲਾ, ਤੇਰਾ ਦਿਮਾਗ ਨਹੀਂ ਕੰਮ ਕਰਦਾ, ਗੱਲ ਗੱਲ ਨਾ ਕਾਲੀ ਕਾਲੀ, ਉਧਰੋਂ ਵਿਆਹ ਦਿੱਤਾ ਤਾਂ ਇਸ ਤਰ੍ਹਾਂ ਚਾਰਾਂ ਜਨਾਨੀਆਂ ਦੀ ਗੱਲ ਕਰੇਗੀ। ਤੇ ਜਦੋਂ ਉਹਨੇ ਗਾੜੀ ਮੁੜ ਕੇ ਜਵਾਬ ਦਿੱਤਾ, ਤੇਰੇ ਪੱਲੇ ਕੱਖ ਨਹੀਂ ਰਹਿਣਾ।
ਮੇਰਾ ਦਿਮਾਗ ਨਹੀਂ ਪਾਇਆ
ਤੈਨੂੰ ਮੈਂ ਦੱਸਾਂ ਗੱਲ, ਵੱਡੀ ਸਿਆਣੀ ਬਣੀ ਫਿਰਦੀ ਐ।
ਤੇ ਕੀ ਕਵਾਂ ਫਿਰ ਮੈਂ, ਗੁੱਸਾ ਚੜਾਉਂਦੀ ਆ ਤੇ ਮੈਂ ਇਹੋ ਜਿਹੇ ਕੰਮ ਕਰਦੀ ਫਿਰ ਮੈਂ।
ਅਰੇ ਬਥੇਰਾ ਦੇਣ ਵਾ, ਕੋਈ ਗੱਲ ਨੀ ਗੀ।
ਬਥੇਰਾ ਦਿਨ ਕਿੱਥੇ ਆ ਹੈ, ਹੁਣ ਸਾਰਾ ਕੁਝ ਲਾਉਣਾ ਲਾਣਾ ਵੀ, ਸਜਾਵਟ ਵੀ ਕਰਨੀ ਆ, ਕਈ ਚੀਜ਼ਾਂ ਮੰਗਾਉਣ ਵਾਲੀਆਂ ਹੁੰਦੀਆਂ ਵਾ। ਇਹ ਚੁੱਪ ਕਰਕੇ ਖਿਸਕ ਗਿਆ ਵਾ, ਮੈਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ ਇਹਨੇ ਹੈ ਕਿ ਮੰਮੀ ਜੇ ਕੋਈ ਹੋਰ ਚੀਜ਼ ਦੀ ਲੋੜ ਵਾ ਤੇ ਫਿਰ ਮੈਨੂੰ ਦੱਸ ਦੋ, ਮੈਂ ਉੱਥੋਂ ਲਈ ਆਉਂਗਾ।
ਉਹ ਚੱਲ ਕੋਈ ਨੀ, ਘਰੇ ਹੀ ਆਉਣਾ ਵਾ, ਉਹ ਕਿਹੜਾ ਅਮਰੀਕਾ ਚਲ ਗਿਆ ਵਾ?
ਮੈਂ ਤਾਂ ਕਹਿੰਦੀ ਇੰਨੀ ਕਿ ਵਿੱਥ ਦੇ ਦੋ ਨਾ ਤੁਹਾਡੀਆਂ ਨੌਵਾਂ ਨੂੰ ਤੇ ਸਿਰ ਤੇ ਚੜ ਕੇ ਬਹਿ ਜਾਂਦੀਆਂ ਵਾ। ਇਹ ਸੂਤਰ ਕੀਤੀਆਂ ਚੰਗੀਆਂ ਵਾ।
ਮੇਰੀ ਗੱਲ ਸੁਣ ਲਾ, ਤੇਰੇ ਨਾ ਚਾਰ ਕੁ ਦਿਨ ਵਧੀਆ ਲੰਘੇ ਸੀ, ਪਰ ਤੂੰ ਫੇਰ ਗੰਦ ਖਿਲਾਰਨ ਲੱਗ ਪਈ। ਤੈਨੂੰ ਦੱਸਾਂ ਗੱਲ,
ਅੱਛਾ, ਤੇ ਮੈਂ ਫਿਰ ਥੱਲੇ ਬਹਿ ਕੇ ਛਿੱਤਰ ਖਾਵਾਂ ਇਹਨਾਂ ਕੋ ਹੁਣ?
ਛਿੱਤਰ ਖਾਣੇ ਇੱਥੇ।
ਹੈ ਵਿਆਹ ਕਾਹਦਾ ਦੇਤਾ ਕੁੜੀ ਦਾ, ਮੈਨੂੰ ਤੇ ਸਿੰਤਾ ਫੜ ਕੇ ਇਹਨਾਂ ਨੇ।
ਤੈਨੂੰ ਮੈਂ ਤੈਨੂੰ ਮੈਂ ਕਿਹਾ ਤਰਮਾਨ ਨਾ ਥੋੜਾ ਬਹੁਤਾ ਟਾਈਮ ਕੱਢ ਲੈ ਚੁੱਪ ਕਰਕੇ।
ਟਾਈਮ ਹੀ ਤੇ ਉਦੋਂ ਦਾ ਕੱਢਣ ਡਈ ਆ, ਹੈ ਇਸੇ ਕਰਕੇ ਤੇ ਮੇਰੇ ਸਿਰ ਤੇ ਚੜ੍ਹਨ ਫਿਰਦੀਆਂ ਵਾ। ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਆ ਮੇਰੇ ਕੋ ਨਹੀਂ ਜੇ ਬਰਦਾਸ਼ਤ ਹੋਣ ਡਿਆ। ਅੱਜ ਪਹਿਲਾ ਦਿਨ ਵਾ, ਕੁੜੀ ਨੂੰ ਚੂੜੀਆਂ ਚੜ੍ਹਨੀਆਂ ਵਾ ਤੇ ਉਹਨੇ ਆਪਣਾ ਮੇਕਅਪ ਮੰਗਵਾਉਣ ਵਾਸਤੇ ਇਹਨੂੰ ਘੱਲ ਵੀ ਦਿੱਤਾ ਵਾ। ਦੱਸ ਇਹਨੇ ਭਲਾ ਬਹੁਤੀ ਹੂਰ ਭਰੀ ਲੱਗਣਾ ਵਾ।
ਤੇ ਯਾਰ ਆ ਜਾਂਦਾ ਵਾ, ਹੌਸਲਾ ਕਰ, ਹੌਸਲਾ ਕਰਨਾ ਵੀ ਕਦੇ ਸਿੱਖਿਆ ਕਦੇ ਕਿ ਨਹੀਂ?
ਹੌਸਲਾ ਹੀ ਕਰ ਕਰ ਮਰ ਚੱਲੀ ਆ ਮੈਂ ਤੇ। ਮੈਂ ਤੇ ਕਹਿੰਦੀ ਕੁੜੀ ਦਾ ਨਾ ਚੰਗਾ ਚੰਗਾ ਪ੍ਰੋਗਰਾਮ ਹੋ ਜੇ ਸਾਰਾ ਹੀ, ਠੀਕ ਵਾ ਨਾ? ਜੇ ਥੋੜਾ ਜਿਹਾ ਮੈਂ ਇੰਨਾ ਕੁ ਦਬਕਾ ਨਾ ਨਾ ਰੱਖਾਂ ਤੇ ਵਿਆਹ ਵਾਲੇ ਦਿਨ ਵੀ ਪੁਆੜਾ ਪਾਉਣ ਕੋਈ ਨਾ ਕੋਈ ਇਹ।
ਮੇਰੀ ਮੇਰੀ ਗੱਲ ਸੁਣ ਲਾ, ਤੇਰੇ ਗਾੜੀ ਜੋੜੇ ਹੱਥ ਨਾ, ਅੱਧੇ ਨੇ ਪੰਜ ਸੱਤ ਕੱਢ ਲਾ ਔਖੇ ਸੌਖੇ ਤੇ ਮੁੜ ਕੇ ਜੁੱਪਾਂ ਜੋ ਭਾਵੇਂ ਨਾ ਘੁਲਦੀ ਦੀ, ਠੀਕ ਨੀ? ਤੇ ਵਿਆਹ 'ਚ ਨਾ ਮੇਲਾ ਲਾਇਓ।
ਹੂੰ ਘੁਲਦੀ ਰਹੀ, ਮੇਰਾ ਦਿਮਾਗ ਜੋ ਖਰਾਬ, ਮੈਂ ਘੁਲਦੀ ਇਹਨਾਂ ਦੇ ਨਾਲ। ਤੁਸੀਂ ਬਸ ਮੈਨੂੰ ਹੀ ਪਿਆ ਕਰੋ, ਤੁਸੀਂ ਇਹਨਾਂ ਨੂੰ ਗਲਤ ਨਾ ਕਿਹੋ ਕਦੀ।
ਉਹ ਮੈਂ ਨੌਵਾਂ ਧੀਆਂ ਨੂੰ ਕਹਿੰਦਾ ਚੰਗਾ ਲੱਗਦਾ ਵਾ, ਕੰਮ ਦੱਸਣ ਵਾਲੇ ਕੀ ਆ?
ਕੰਮ ਕੀ ਆ? ਕੰਮ ਇੱਕ ਹੋਵੇ ਤੇ ਦੱਸਾਂ। ਹੈ ਅਜੇ ਉਹਦੀ ਸਜਾਵਟ ਜੀ ਕਰਦੇ ਹੁੰਦੇ ਆ, ਉਹ ਕਰਨ ਵਾਲੀ ਸਾਰੀ, ਤੇ ਬਾਹਰ ਮੈਂ ਤਾਂ ਨਹੀਂ ਕਰਵਾਉਣ ਡਈ ਵੀ ਬਾਹਰ ਤੁਸੀਂ ਕਹਿੰਦੇ ਜੇ ਕਿਸੇ ਨੂੰ ਸੱਦਣਾ ਨੀਗਾ ਤੇ ਫਿਰ ਜਿੰਨੇ ਵੇਖਣਾ ਉਹਨੇ ਕਹਿਣਾ ਲੈ ਇਕੱਲੇ ਹੀ ਪ੍ਰੋਗਰਾਮ ਕਰੀ ਜਾਂਦੇ ਆ, ਸਾਨੂੰ ਤਾਂ ਕੋਈ ਕਹਿੰਦਾ ਨਹੀਂ। ਇਸੇ ਕਰਕੇ ਮੈਂ ਉਹ ਵੱਡੇ ਅੰਦਰ ਕਿਹਾ ਵਾ ਤੂੰ ਉੱਥੇ ਕਰ ਲੈਨੇ ਆ, ਤੇ ਸਾਰਾ ਸਮਾਨ ਹੀ ਅਜੇ ਲਾਉਣ ਵਾਲਾ ਵਾ। ਹੈਗਾ ਫਿਕਰ ਕਿਸੇ ਨੂੰ?
ਉਹ ਮੇਰੀ ਗੱਲ ਸੁਣ, ਉਹ ਪਿੰਦਰ ਨੂੰ ਕਹਿ ਤੇ ਨਵ ਨੂੰ ਕਹਿ, ਉਹ ਦੋਵੇਂ ਕੰਮ ਕਰ ਦਿੰਦੇ ਆ ਜਿਹੜਾ।
ਚੱਲ ਕੋਈ ਨਹੀਂ, ਕਹਿ ਦਿੰਨੀ ਆ।
ਮੈਂ ਹਰੇ ਪਾਣੀ ਕਿੱਡਾ ਕੁ ਵੱਡਾ ਕੰਮ ਆ ਸਾਰਾ ਫਿਰ ਤੂੰ।
ਮੇਰੀ ਗੱਲ ਸੁਣ ਲਓ, ਉਹ ਜਿਹੜਾ ਗਿਆ ਵਾ ਨਾ ਸ਼ਹਿਰ, ਆਉਂਦਾ ਤਾਂ ਉਹਦੀ ਖਬਰ ਲਿਓ ਚੰਗੀ ਤਰ੍ਹਾਂ।
ਚੰਗਾ ਚੰਗਾ, ਜਾ ਜਾ। ਦਿਮਾਗ ਖਰਾਬ ਕਰਤਾ ਜਨਾਨੀ ਨੇ ਓਏ। ਉਹ ਜੇ ਕਿਤੇ ਗਿਆ ਵਾ ਤੇ ਆਪੇ ਆ ਹੀ ਜਾਂਦਾ ਵਾ, ਹੱਦ ਹੋਈ ਇਹਦੇ ਵਾਲੀ।
ਜਸਵਿੰਦਰ ਕੌਰ,
ਹਾਂਜੀ।
ਮੈਂ ਕਹਿਣ ਡਿਆ ਵਾਂ, ਮੈਂ ਕਿਹਾ ਚੱਲ ਅੱਜ ਕੁੜੀ ਕੋ ਹੋ ਕੇ ਆਈਏ।
ਨਹੀਂ, ਅੱਜ ਨਾ ਜਾਓ, ਅੱਜ ਤਾਂ ਉਹਦੀ ਨਨਾਣ ਨੂੰ ਚੜ੍ਹਨੀਆਂ ਨੇ ਚੂੜੀਆਂ, ਤੇ ਜਾਂ ਤਾਂ ਅਗਲੇ ਸਾਨੂੰ ਕਹਿੰਦੇ ਤੇ ਅਸੀਂ ਵੀ ਚੱਲ ਜਾਂਦੇ, ਉਹਨਾਂ ਸਾਨੂੰ ਕਿਹਾ ਹੀ ਨਹੀਂ।
ਕਿਉਂ? ਅੱਛਾ। ਆਹੋ, ਇਹ ਵੀ ਗੱਲ ਤੇਰੀ ਠੀਕ ਆ।
ਨਾਲੇ ਹੋਰ ਵੇਖ ਕੰਮ ਚਲਾਕ ਇੰਨੀ ਇਹਦੀ ਸੱਸ, ਕਿਸੇ ਆਂਢ ਗੁਆਂਢ ਨੂੰ ਨਹੀਂ ਸੱਦਿਆ, ਕਿਸੇ ਨੂੰ ਨਹੀਂ ਸੱਦਿਆ ਵੀ ਖਰਚਾ ਹੋਣਾ ਵਾ, ਤੇ ਆਪੇ ਸਾਰੇ ਸ਼ਗਨ ਵਿਹਾਰ ਕਰਨ ਡਈ।
ਹੂੰ। ਚੱਲ ਜਿੱਦਾਂ ਮਰਜ਼ੀ ਕਰੇ, ਸਾਨੂੰ ਕੀ।
ਤੇ ਇੱਥੇ ਵੇਖ ਲਾ ਉਹਨਾਂ ਨੂੰ ਕਿੰਨੀਆਂ ਗੱਲਾਂ ਆਉਂਦੀਆਂ ਤੇ ਮੂੰਹ ਪਾੜ ਪਾੜ ਚੀਜ਼ਾਂ ਮੰਗਦੀ ਏ। ਉਹ ਕੀ ਉਹ ਕੁੜੀ ਵਿਚਾਰੀ ਦਾ ਜਨਮ ਦਿਨ ਸੀ ਤੇ ਚੈਨੀ ਸੁਣਾਉਂਦੀ ਸੀ।
ਜਦੋਂ ਆਪਣਾ ਘਰ ਲੱਗੇ ਪਤਾ ਤਾਂ ਉਦੋਂ ਲੱਗਦਾ ਵਾ, ਕਿਸੇ ਕੋਲ ਤੇ ਝੱਟ ਮੂੰਹ ਪਾੜ ਕੇ ਮੰਗ ਲਈਦੀਆਂ ਚੀਜ਼ਾਂ।
ਫੇਰ ਆਹੋ, ਤਾਂ ਇਹ ਕੀ ਹੈ ਹੀ ਇਹਨੂੰ ਤਾਂ ਹੈ ਹੀ ਨਹੀਂ ਹੈ ਮਾਸਾ ਵੀ।
ਠੀਕ ਆ ਕਿ ਨਹੀਂ? ਚੱਲ ਕੋਈ ਨਹੀਂ, ਫਿਰ ਕੀ ਪਤਾ ਉਹਨਾਂ ਵਿਆਹ ਦਾ ਵੀ ਸਾਨੂੰ ਕਹਿਣਾ ਕਿ ਨਹੀਂ, ਲੰਘ ਲੈਣ ਦੇ ਵਿਆਹ, ਫਿਰ ਬਾਅਦ ਚ ਜਾਵਾਂਗੇ।
ਨਹੀਂ, ਉਦੋਂ ਮੈਂ ਸ਼ਰਨ ਨੂੰ ਫੋਨ ਕਰਕੇ ਇੱਕ ਵਾਰੀ ਪੁੱਛ ਲਾਂਗੀ ਵੀ ਧੀਏ ਜੇ ਕਿਤੇ ਮਾੜਾ ਮੋਟਾ ਕਹੂਗੀ ਤੇ ਤੂੰ ਨਾ ਨਾ ਕਰਦੀ, ਕੋਈ ਨਹੀਂ ਆ ਜਾਂਗੇ, ਫਿਰ ਕੀ ਹੈ ਜੇ ਥੋੜੇ ਬਹੁਤਾ ਸਾਡੇ ਪੈਸੇ ਲੱਗ ਵੀ ਜਾਣਗੇ ਤਾਂ ਅਸੀਂ ਕਾਹਦੇ ਵਾਸਤੇ ਕਮਾਈ ਕਰਨ ਡਏ ਆਂ।
ਹੂੰ। ਚਲੋ ਉਹ ਤਾਂ ਕੋਈ ਨਹੀਂ, ਜਿੱਦਾਂ ਕੁੜੀ ਕਹੂਗੀ ਉਦਾਂ ਕਰ ਲਾਂਗੇ।
ਆਹੋ, ਮੈਂ ਇਹ ਨਾ ਮੁੜ ਕੇ ਨਿਆਣੀ ਉਦਾਂ ਦਾ ਕੰਮ ਕਰ ਛੱਡੇ, ਜੇ ਦੂਜੀ ਦੇ ਪੇਕੇ ਆਉਣਗੇ ਨਿੱਕੀ ਦੇ ਤੇ ਆਪਾਂ ਵੀ ਚੱਲ ਜਾਂਗੇ।
ਹੂੰ। ਉਦਾਂ ਹੁਣ ਤੇ ਠੀਕ ਠਾਕ ਆ ਲੱਗਦੇ ਹਾਂ।
ਨਹੀਂ, ਹੁਣ ਤੇ ਆਂਦੀ ਵੀ ਚੱਲ ਪੁੱਛਦੀ ਆ ਹਰ ਇੱਕ ਕੰਮ ਵੱਲੋਂ।
ਚੱਲ ਮੈਂ ਤੇ ਉਹਨਾਂ ਵਾਹਿਗੁਰੂ ਉਹਨਾਂ ਨੂੰ ਮੱਤ ਬੁੱਧ ਪਾ ਕੇ ਰੱਖੇ ਤੇ ਆਪਣੇ ਘਰ ਠੀਕ ਠਾਕ ਰਹਿਣ, ਕੋਈ ਗੱਲ ਨਹੀਂ, ਸਾਨੂੰ ਨਹੀਂ ਸੱਦਦੇ ਨਾ ਸੱਦਣ।
ਆਹੋ, ਮੈਂ ਵੀ ਨਹੀਂ ਬਹੁਤੀ ਦਖਲਅੰਦਾਜ਼ੀ ਕਰਦੀ। ਪਤਾ ਕੀ ਆ, ਕੋਈ ਗੱਲ ਕਰੀਏ ਨਾ ਕਰੀਏ ਤੇ ਫੋਨ ਹੀ ਵੱਧ ਕਰ ਲਈਏ ਨਾ, ਅਗਲਿਆਂ ਦੇ ਦਿਲ 'ਚ ਹੁੰਦਾ ਕਦੇ ਮਾਂ ਸਾਡੇ ਘਰ ਲੋਕ ਪੁੱਛਣ ਡਈ ਏ। ਤੇ ਮੈਂ ਕੁੜੀ ਨੂੰ ਆਖਿਆ, ਪੁੱਤ ਅੱਠੀ ਸੱਤੀ ਦਿਨੀ ਫੋਨ ਲਾਇਆ ਕਰ, ਰੋਜ਼ ਰੋਜ਼ ਫੋਨ ਨਾ ਲਾਇਆ ਕਰ, ਚੰਗੇ ਨਹੀਂ ਲੱਗੀਦਾ ਹੈਗਾ।
ਹੂੰ ਹਾਂ, ਸਹੀ ਗੱਲ।
ਤੇ ਜਦੋਂ ਕਿਤੇ ਲੋੜ ਪਊ ਅਸੀਂ ਜਾ ਕੇ ਮਿਲ ਆਇਆ ਕਰਾਂਗੇ।
ਚੱਲ ਕਰ ਲਾ ਫਿਰ ਕੰਮ ਕਰ, ਮੇਰਾ ਤਾਂ ਅੱਜ ਮੂਡ ਜਿਹਾ ਬਣਿਆ ਸੀ, ਚੱਲ ਤੂੰ ਵਧੀਆ ਗੱਲ ਦੱਸ ਦਿੱਤੀ ਆ। ਖੁਸ਼ੀ ਪਈ ਤੇ ਮੇਰੇ ਕੋਲ ਕਿਤੇ ਬਣਾ ਕੇ ਪ੍ਰੋਗਰਾਮ ਤੇ ਭਾਵੇਂ ਕਿਤੇ ਗਿਆ ਆਇਆ ਹੁੰਦਾ ਤੇ ਇਕੱਲਾ ਹੀ ਚੱਲ ਜਾਂਦਾ।
ਨਹੀਂ ਨਹੀਂ ਨਹੀਂ, ਤੁਸੀਂ ਦੱਸਣ ਤੋਂ ਬਿਨਾਂ ਥੋੜਾ ਚੱਲ ਜਾਣਾ। ਤੇ ਤੁਸੀਂ ਏਦਾਂ ਕਰੋ, ਮੱਝ ਨੂੰ ਅੰਦਰ ਹੀ ਹੁਣ ਪੱਠੇ ਪਾ ਦਿਓ
ਚੱਲ ਕਰ। ਅੰਦਰੇ ਪਾਉਣ ਲੱਗਾ, ਬਾਹਰ ਤੇ ਠੰਡ ਬੜੀ ਹੈ, ਧੁੱਪ ਤੇ ਲੱਗਣ ਨਹੀਂ ਡਈ।
ਤੇ ਮੈਂ ਰੋਟੀ ਪਕਾਈ ਕਰ ਕਰਦਾ ਗਰਮ ਫਿਰ ਤੁਹਾਨੂੰ।
ਅਜੇ ਦਸ ਮਿੰਟ ਰੁਕ ਜਾ, ਮੈਂ ਤੈਨੂੰ ਦੱਸ ਦਾਂਗਾ ਹੁਣ।
ਹਾਂ, ਚੱਲ ਮੈਂ ਇੰਨਾ ਕੁ ਝਾੜੂ ਮਾਰ ਹੀ ਲੈਂਦੀ।
ਮੈਨੂੰ ਕਰ ਲੈਣ ਦੇ ਕੰਮ ਹੈ, ਮੱਝ ਨੂੰ ਲੂਣ ਲਾਉਣ ਦੇਵਾਂ ਨਾਲੇ।
ਚਲੋ ਕੋਈ ਨੀ, ਕੋਈ ਨੀ। ਸਫਾਈ ਹੋ ਗਈ ਤੇ ਸਾਰਾ ਦਿਨ ਮੁੜ ਕੇ ਵਿਹਲੇ ਹੀ ਰਹਿਣਾ।
ਇੱਕ ਕੁੜੀ ਆ ਤੇ ਉਹਨੂੰ ਵਿਆਹੁਣ ਲੱਗੇ ਆ ਤੇ ਹੁਣ ਕੰਜੂਸੀ ਡਏ ਆ ਕਰਨ ਹੈਂ। ਜਦੋਂ ਕਿਸੇ ਕੋਲ ਲੈਣਾ ਵਾ ਉਦੋਂ ਕੋਈ ਗੱਲ ਨਹੀਂ। ਕਿੱਡੇ ਲਾਲਚੀ ਲੋਕ ਆ ਕਿ ਕਿਸੇ ਦੇ ਘਰੋਂ ਸਾਰਾ ਕੁਝ ਆ ਜੇ ਤੇ ਆਪਣੇ ਘਰ ਹੁਣ ਕਿਸੇ ਨੂੰ ਕਿਤੇ ਰੋਟੀ ਨਾ ਖਵਾਉਣੀ ਪਏ, ਕਿਤੇ ਚਾਹ ਨਾ ਪਿਆਉਣੀ ਪਏ। ਕਾਹਦੀ ਯਾਰ ਗੱਲ ਆ ਦੁਨੀਆ ਦੀ।
ਜੇ ਕਿਸੇ ਨੂੰ ਕਹਿਣਾ ਹੁੰਦਾ ਬੰਦਾ ਸ਼ਾਮੀ ਕਹੇ, ਹੁਣ ਅਗਲੇ ਘਰ ਹੈ ਨਹੀਂ, ਆਉਣਗੇ ਤੇ ਗੱਲਾਂ ਕਰਨਗੇ ਕਿ ਤੂੰ ਟਾਈਮ ਦੇ ਟਾਈਮ ਦੱਸਿਆ। ਡੈਡੀ ਤੁਸੀਂ ਆਪ ਕਹਿ ਹੜੋ ਉਹਨਾਂ ਨੂੰ ਪਹਿਲਾਂ ਹੀ, ਹੁਣ ਬੁਰਿਆ ਆਪ ਮੰਨਣਗੇ ਨਾਲੇ ਮੈਨੂੰ ਬਣਾਇਆ।
ਹਾਏ ਹਾਏ, ਵੇ ਕਿੰਨੀ ਠੰਡ ਵਾ ਤੇ ਤੂੰ ਠੰਡ ਲਵਾਉਣੀ ਆ। ਵੇਖਾਂ,
ਉਹ ਮੰਮੀ ਕਿਤੇ ਨਹੀਂ ਲੱਗ ਚਲੀ, ਮੈਂ ਨਹਾਤਾ ਹਜੇ ਹੁਣੇ ਹੀ ਆ, ਪਾਉਣ ਲੱਗਾ ਬਸ ਕੱਪੜੇ।
ਮੇਰੀ ਗੱਲ ਸੁਣ, ਗਿਆ ਕਿੱਧਰ ਸੀ ਤੂੰ?
ਕਿਤੇ ਨਹੀਂ, ਦੱਸੋ।
ਦੱਸਣਾ ਦੱਸਣਾ ਕੀ ਆ ਮੁੰਡਿਆ, ਉਹ ਭਗਾਨੇ ਲਿਆਂਦੇ, ਲੜੀਆਂ ਲਿਆਂਦੀਆਂ, ਕਿਸੇ ਨੇ ਨਹੀਂ ਲਾਈਆਂ ਅਜੇ ਤੱਕ।
ਮੰਮੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਲਾਉਣੀਆਂ ਕਿੱਥੇ ਦੱਸੋ ਮੈਨੂੰ ਤੁਸੀਂ।
ਵੀ ਮੈਂ ਕਹਿੰਦੀ ਆੜ ਵੱਡਾ ਕਮਰਾ ਵਾ ਨਾ, ਇੱਥੇ ਹੀ ਲਾ ਲਓ, ਠੀਕ ਵਾ ਨਾ?
ਮੰਮੀ ਇੱਥੇ ਚ ਲਾਉਣੀਆਂ ਵਾ, ਉੱਥੇ ਲਾਉਣੇ ਆ ਜਾਂ ਇੱਥੇ ਆ? ਵੇਖੋ ਬਾਹਰ ਕਿੱਡਾ ਵਧੀਆ ਵਾ।
ਵੇ ਨਹੀਂ, ਪਤਾ ਕੀ ਗੱਲ ਆ, ਕਿਸੇ ਨੂੰ ਸੱਦਿਆ ਨੀਗਾ ਤੇ ਕੋਠੇ ਚੜ ਕੇ ਲੋਕਾਂ ਸਾਰਿਆਂ ਵੇਖ ਲੈਣਾ ਵਾ ਤੇ ਫਿਰ ਆਪਣੀ ਬਦਨਾਮੀ ਹੁੰਦੀ, ਕਹਿਣਾ ਅੰਦਰ ਖਾਤੇ ਕਰੀ ਜਾਂਦੇ ਪ੍ਰੋਗਰਾਮ ਸਾਰੇ। ਠੀਕ ਵਾ ਨਾ?
ਚਲੋ ਕੋਈ ਗੱਲ ਨਹੀਂ, ਲਾ ਦਿੰਦੇ ਆ।
ਆਹੋ, ਉਹਨੂੰ ਮੈਂ ਘੱਲਣੀ ਆ ਤੇ ਲਾਓ ਦੋਵੇਂ ਜਾਣੇ।
ਇਹ ਨਵਦੀਪ ਕਿੱਥੇ ਆ? ਚਲੋ ਫੜਾਓ ਹਾਂ ਸਮਾਨ ਤੇ ਤੁਸੀਂ।
ਚੱਲ ਚੱਲ ਆ ਜਾ ਆ ਜਾ।
ਚਲੋ ਉਹ- ਉਹਨੂੰ ਕਹੋ ਮੈਂ ਆ ਗਿਆ ਇੱਕ ਮਿੰਟ। ਡੈਡੀ ਮੇਰੀ ਗੱਲ ਸੁਣੋ।
ਹਾਂ ਹਾਂ
ਹਾਂ, ਉਹ ਚਾਚੇ ਹੁਣੀ ਤੇ ਘਰ ਹੀ ਹੈ ਨੀ ਗੇ, ਉਹਦਾ ਸ਼ਹਿਰ ਗਏ ਨੇ, ਮੈਂ ਫੋਨ ਕੀਤਾ ਗੇਟ ਨੂੰ ਤੇ ਲੌਕ ਲੱਗਾ ਏ।
ਓ ਯਾਰ,
ਤੁਸੀਂ ਵੀ ਨਾ ਟਾਈਮ ਦੇ ਟਾਈਮ ਕਿਹਾ, ਬੰਦਾ ਪਹਿਲਾਂ ਕਹਿੰਦਾ, ਤੁਸੀਂ ਸ਼ਾਮੀ ਕਹਿ ਹੜੋ ਜੇ ਤੁਹਾਨੂੰ ਮਿਲੇ ਸੀ ਤੇ।
ਓ ਯਾਰ ਕੱਲ ਮੇਰੇ ਲਾਗੇ ਵੀ ਖਲੋਤਾ ਰਿਹਾ, ਮੇਰੇ ਨਿਕਲ ਗਈ ਦਿਮਾਗ ਚੋਂ ਗੱਲ। ਮੈਂ ਸ਼ਾਮੀ ਕਿਤੇ ਕਹਿ ਦਿੰਦਾ ਯਾਰ, ਸ਼ਾਮੀ ਤੈਨੂੰ ਭੁਲਾ ਆਂਦਾ।
ਅਗਲਿਆਂ ਵੇਖੀ ਗੁੱਸਾ ਕਰਨਾ। ਚੱਲ ਹੋਰ ਕਿਸੇ ਨੂੰ ਨਹੀਂ, ਘਰ ਦੇ ਜੀ ਤੇ ਚਾਹੀਦੇ ਆ ਨਾ।
ਓਏ ਆਹੋ ਚੱਲ ਯਾਰ, ਫਿਰ ਹੀ ਬੰਦਾ ਜੀਆਂ ਨਾਲ ਚੰਗਾ ਲੱਗਦਾ ਵਾ।
ਤੇ ਹੋਰ ਮੈਂ ਤਾਂ ਕਿਹਾ ਵੀ ਚਲੋ ਕੋਈ ਨਹੀਂ, ਘੰਟੇ ਡੇਢ ਤੱਕ ਪੈਣੀਆਂ ਨੇ ਚੂੜੀਆਂ।
ਹੈਂ ਆਹੋ
ਤੂੰ ਆਂਦੇ ਨਹੀਂ, ਸਾਨੂੰ ਸ਼ਾਮਾਂ ਪੈ ਜਾਂਦੀਆਂ ਨੇ।
ਉਹ ਚੱਲ ਹੁਣ ਕਿ ਅੱਧਾ ਜੀ ਆ ਜਾਓ ਯਾਰ, ਜ਼ਿਆਦਾ ਨਹੀਂ ਆਉਣੇ ਤੇ।
ਡੈਡੀ ਮੇਰੀ ਸੁਣੋ ਗੱਲ, ਅਗਲੇ ਗੱਡੀ ਤੇ ਗਏ ਨੇ ਸਾਰੇ ਜਾਣੇ, ਕਿੱਦਾਂ ਆ ਜਾਊਗਾ ਇੱਕ ਅੱਧਾ ਜੀ?
ਚੱਲ ਯਾਰ
ਉਹਨਾਂ ਦੇ ਵੇਖਿਆ ਵਿਆਹ ਏ, ਉਹ ਵੀ ਕੱਪੜੇ ਕੁਪੜੇ ਖਰੀਦਦੇ ਫਿਰਨ ਦੇ ਨੇ ਚਾਚੀ ਦੇ ਪੇਕੇ ਜੀ।
ਤੇ ਹੁਣ ਫਿਰ ਕੀ ਕੀਤਾ ਜਾਏ?
ਚਲੋ ਫਿਰ ਹੁਣ ਕੀ ਕਰਨਾ ਏ, ਕੋਈ ਗੱਲ ਨਹੀਂ ਫਿਰ।
ਹੈਂ? ਉਹ ਚੱਲ ਯਾਰ ਫਿਰ ਕੰਮ ਤੂੰ ਜਿਹੜਾ ਕਰਨਾ ਕਰੋ ਫਿਰ।
ਤੇ ਤੁਸੀਂ ਕਿੱਧਰ ਚੱਲੇ ਹੋ?
ਉਹ ਮੈਂ ਕਿਹਾ ਚੱਲ ਮੋਟਰ ਪੱਠੇ ਕੁਤਰਦਾ ਯਾਰ, ਮੈਂ ਮੈਂ ਭੌਂ ਡਈ ਹੋਵੇ।
ਉਹ ਰਹਿਣ ਦੋ, ਪੱਠਿਆਂ ਵਾਲ ਨਾ ਹੋਵੋ, ਹੈਗੇ ਨੇ ਥੋੜੇ ਜਿਹੇ ਤੇ ਕੋਈ ਨਹੀਂ ਉਹ ਪਾ ਲਾਂਗੇ ਬਾਅਦ ਚ।
ਉਹ ਮੈਂ ਕਿਹੜੇ ਸਾਰੇ ਕੁਤਰਨੇ ਆ,
ਉਹ ਕੱਪੜੇ ਖਰਾਬ ਕਰ ਲੋਗੇ।
ਉਹ ਇਹ ਥੱਬਾ ਕੀ ਕੁਤਰਨੇ, ਥੋੜੇ ਕੁਤਰਨੇ ਆ।
ਉਹ ਛੱਡੋ ਪਰਾਂ, ਰਹਿਣ ਦੋ, ਆਜੋ ਬਾਅਦ ਚ ਕੁਤਰ ਲਾਂਗੇ।
ਨਵ, ਮੇਰੀ ਗੱਲ ਸੁਣ ਪੁੱਤ, ਕਿੰਨਾ ਕੰਮ ਕਰਨ ਵਾਲਾ ਵਾ, ਤੁਹਾਨੂੰ ਕੋਈ ਪਤਾ ਨਹੀਂਗਾ।
ਹਾਂਜੀ ਮੰਮੀ ਕਰਨ ਤੇ ਦੇ ਆ, ਹੋਰ ਕੀ ਕੰਮ ਕਰਨਾ ਵਾ?
ਮੇਰੀ ਗੱਲ ਸੁਣੋ, ਡੈਕੋਰੇਸ਼ਨ ਕਰਨੀ ਸਾਰੇ ਤੈਨੂੰ ਪਤਾ ਹੀ ਹੈ ਨਾ, ਸਾਰਾ ਸਮਾਨ ਲਿਆਂਦਾ ਕੁੜੀ ਨੇ ਵਿਚਾਰੀ ਨੇ ਆਪੇ ਹੀ ਖਰੀਦ ਕੇ, ਤੇ ਹੁਣ ਲਾ ਹੀ ਦੋ ਤੁਸੀਂ।
ਉਹ ਉਹ ਵੀ ਆਪ ਹੀ ਕਰਨੀ ਆ।
ਲੈ
ਮੰਮੀ ਅੱਜ ਕੱਲ੍ਹ ਕਿੰਨੇ ਸੋਹਣੇ ਸੋਹਣੇ ਘਰ ਸਜਾਉਂਦੇ ਨੇ, ਉਹਨਾਂ ਨੂੰ ਸੱਦੋ ਹਾਂ ਫੋਨ ਕਰਕੇ ਤੇ ਉਹਨਾਂ ਨੇ ਸਜਾ ਜਾਣਾ ਘਰ, ਤੇ ਮੁੜ ਕੇ ਬਾਅਦ ਵਿੱਚ ਭਾਵੇਂ ਵਿਆਹ ਤੋਂ ਬਾਅਦ ਵਿੱਚ ਲਾਇਓ, ਇੱਕੋ ਵਾਰੀ ਪੈਸੇ ਖਰਚਣ ਦੀ ਲੋੜ ਪੈਣੀ ਆ।
ਮੇਰੀ ਗੱਲ ਸੁਣਨੀ ਵੱਡੀਆਂ ਸਿਆਣੀਏ, ਪ੍ਰੋਗਰਾਮ ਬੜਾ ਵੱਡਾ ਕੀਤਾ ਤੂੰ, ਉਦੋਂ ਤਾਂ ਕੋਈ ਮੰਨਦਾ ਨਹੀਂ, ਕਿਸੇ ਨੂੰ ਨਹੀਂ ਸੱਦਣਾ, ਕਿਸੇ ਨੂੰ ਨਹੀਂ ਸੱਦਣਾ, ਆਪੇ ਆਪੇ ਕਰ ਲੋ। ਹੁਣ ਆਪੇ ਆਪੇ ਕਰਕੇ ਤੇ ਡੈਕੋਰੇਸ਼ਨ ਵਾਲੇ ਕੱਲ ਹੀ ਸੱਦਣੇ ਆ, ਖਰਚੇ ਅੰਤਰੇ ਵੱਧ ਕਰਨੇ ਆ ਫਿਰ।
ਤੇ ਸਾਡੇ ਨਾਲ ਸਲਾਹ ਕੀਤੀ ਤੁਸੀਂ ਆਪੇ ਘਰਾਂ ਦੀ, ਆਪੇ ਤੁਸੀਂ ਆਪਣੀਆਂ ਮਨਮਰਜ਼ੀਆਂ ਕੀਤੀਆਂ ਤੇ ਹੁਣ ਸਾਡੇ ਨਾਲ ਕੱਢ ਗਲੋ ਔਖੇ ਹੋਣਦੇ ਹੋ।
ਨਹੀਂ ਸਾਰੇ ਕਹਿੰਦੇ ਸੀਗੇ ਠੀਕ ਵਾ ਨਾ?
ਸਾਰੇ ਕੌਣ ਕਹਿੰਦੇ ਆ? ਅਸੀਂ ਤੇ ਕਹਿੰਦੇ ਸਗੋਂ ਬੁਲਾਓ ਸਾਰੇ ਜਣਿਆਂ ਨੂੰ, ਕਿੰਨਾ ਮਜ਼ਾ ਆਉਣਾ ਸੀ।
ਹਾਂ ਆਹੋ, ਪਤਾ ਲੱਗਣ ਹੀ ਡਿਆ ਨਾ ਮੈਨੂੰ ਕਿੰਨਾ ਕੁ ਚਾਅ ਭਰਜਾਈਆਂ ਨੂੰ, ਕਿੰਨੀਆਂ ਕੁ ਰੀਝਾਂ ਕਰਨ ਡੀਆਂ ਜੇ ਤੁਸੀਂ।
ਤੇ ਮੰਮੀ ਅਸੀਂ ਕੀ ਕਰੀਏ, ਸਾਰਾ ਕੁਝ ਤੁਹਾਡੇ ਹੱਥ ਵੱਸ ਆ, ਤੁਸੀਂ ਕਰਨਾ ਵਾ, ਸਾਡੇ ਕੋਲ ਕੀ ਆ?
ਤੁਹਾਡੇ ਕੋਲ ਕਿਉਂ ਨਹੀਂ ਹੈ ਕੁਛ? ਮੇਰੀ ਗੱਲ ਸੁਣ ਧਿਆਨ ਨਾਲ, ਹੁਣ ਬਾਕੀ ਗੱਲਾਂ ਛੱਡ ਸਾਰੀਆਂ, ਹੁਣ ਬਹਿਸ ਕਰਨ ਦਾ ਟਾਈਮ ਨਹੀਂ ਹੈਗਾ। ਜਾ ਕੇ ਨਾ ਤੇ ਜਾ ਮੇਰੀ ਧੀ ਪਿੰਦਰ ਨੂੰ ਮੈਂ ਕਿਹਾ ਵਾ ਤੇ ਦੋਵੇਂ ਜੀ ਸਜਾ ਦੋ ਜਾ ਕੇ ਕਮਰਾ।
ਸਜਾ ਦਿੰਨੇ ਆ, ਮੁੰਡੇ ਨੂੰ ਮੈਂ ਬੂਟ ਪਾਉਣ ਲੱਗੀ ਆ।
ਵੇਖਾਂ ਕਿੱਡੀ ਔਖੀ ਹੋਈ ਆ ਹੈ, ਜੇ ਇਹਨਾਂ ਨੇ ਆਪ ਹੀ ਸਭ ਕੁਝ ਕਰਨਾ ਹੋਵੇ ਤੇ ਫੇਰ ਇਹ ਤੇ ਆਖਿਆ ਵੀ ਨਹੀਂ ਆਖੇ ਲੱਗਦੇ, ਹੱਦ ਹੀ ਹੋ ਗਈ ਸਾਰੇ ਟੱਬਰ ਦੀ।
ਹਾਏ ਹਾਏ, ਮੇਰੇ ਕੋਲ ਤੇ ਹੁਣ ਤੇਰੇ ਫੁਲਾਏ ਵੀ ਨਹੀਂ ਜਾਂਦੇ ਹੁਣ।
ਫਲਾਤੇ ਜੇ ਉਹ ਤੂੰ ਹੀ ਕਰਾਂਗਾ ਮੰਮਾ ਨਾਲ ਹੈ ਕੀ ਆ?
ਆ ਫੜੋ ਕਰੋ ਇਹਨਾਂ ਨੂੰ, ਮੇਰੇ ਤੋਂ ਨਹੀਂ ਫੁਲਾਏ ਜਾਂਦੇ, ਇੰਨੇ ਕੀ ਫੁੱਲੇ ਆ ਮੇਰੇ ਤੋਂ।
ਉਹ ਚੱਲ ਬੜੇ ਨੇ ਇੰਨੇ ਕੀ।
ਬੰਦਾ ਇੰਨੀ ਕੰਜੂਸੀ ਕਾਹਦੇ ਲਈ ਦੇ ਨਹੀਂ ਕਰਨ, ਬੰਦਾ ਕਿਸੇ ਨੂੰ ਸੱਦ ਲੈਂਦਾ ਵਾ, ਕਿੰਨਾ ਸੋਹਣਾ ਘਰ ਸਜਾ ਜਾਂਦੇ ਨੇ ਉਹ, ਨਾਲ ਦੂਰੋਂ ਪਤਾ ਲੱਗਦਾ ਵੀ ਵਿਆਹ ਵਾਲਾ ਘਰ ਵਾ, ਅੰਦਰ ਵਾੜ ਕੇ ਤੇ ਦੇ ਡੈਕੋਰੇਸ਼ਨ ਕਰਨ, ਡੈਕੋਰੇਸ਼ਨਾਂ ਕਰਨੀਆਂ ਇਹਨਾਂ ਨੇ।
ਨਵਦੀਪ ਮੇਰੀ ਗੱਲ ਸੁਣ, ਹੁਣ ਇੰਨਾ ਤੇ ਕਰਨਾ ਹੀ ਪੈਣਾ ਵਾ। ਹੁਣ ਕਿਸੇ ਨੂੰ ਕਿਹਾ ਨਹੀਂ ਹੈ ਤੇ ਬਾਹਰ ਲਾਈਏ ਟੈਂਟ ਲਾ ਕੇ ਦੱਸੀਏ ਵੀ ਲੋਕਾਂ ਨੂੰ ਆਪਾਂ ਕਰਨ ਲੱਗੇ ਆ।
ਤੇ ਲੋਕਾਂ ਨੂੰ ਉਂਝ ਭਲਾ ਪਤਾ ਨਹੀਂ ਨਾ ਵੀ ਤੁਹਾਡੀ ਕੁੜੀ ਦਾ ਵਿਆਹ ਵਾ।
ਯਾਰ ਹੁਣ ਦੱਸ ਕੀ ਕਰੀਏ, ਘਰ ਚ ਲੜਾਈ ਪਾਈਏ? ਮੰਮੀ ਤਾਂ ਕਹਿੰਦੇ ਚੰਗੇ ਭਲੇ ਵੀ ਕੰਮ ਕਰ ਲਈ ਜਿਹੜਾ ਕਰਨਾ, ਉਹ ਸਣੀ ਜਿਹੜਾ ਉਹ ਨਹੀਂ ਮੰਨਦਾ, ਪਤਾ ਨਹੀਂ।
ਹੱਦ ਹੋ ਗਈ ਏ। ਉਹਨੂੰ
ਉਹ ਮੰਮੀ ਨੇ ਕੀਤੀ ਸੀ ਮੇਰੇ ਨਾਲ ਗੱਲ, ਉਹ ਮੈਂ ਕਿਹਾ ਚਲੋ ਛੱਡੋ ਪਰਾਂ, ਹੁਣ ਲੜਾਈ ਨਹੀਂ ਪਾਉਣੀ ਘਰ ਦੇ ਵਿੱਚ।
ਉਹਨੂੰ ਕੀ ਚਾਹੀਦਾ ਵਾ?
ਤੇ ਮੈਨੂੰ ਨਹੀਂ ਪਤਾ ਇਹ ਗੱਲ ਦਾ, ਆ ਮੂੰਹ ਆਪਣਾ ਸਹੀ ਕਰ। ਐ ਮੰਮੀ ਨੇ ਵੇਖ ਲਿਆ ਤਾਂ ਉਹਨਾਂ ਕਹਿਣਾ ਕਿੱਦਾਂ ਸੜੀ ਫਿਰਨ ਦੇ।
ਅਰੇ ਮੈਂ ਤਾਂ ਫੂਕਾਂ ਮਾਰ ਮਾਰ ਖੱਪ ਗਈ ਐ।
ਵਾਹ ਵੇ ਲੱਗਾ ਕਰ ਦੇਣ ਮੈਂ।
ਕਰੋ।
ਫਲਾ ਫਲਾ ਤੂੰ ਵੀ।
ਸਾਰੇ ਕੰਮ ਆਪ ਹੀ ਕਰਨੇ ਆ। ਹੁਣ ਅਸੀਂ ਤਿਆਰ ਹੋਈਏ ਜਾਂ ਇਹਨੂੰ ਸਜਾਉਂਦੇ ਰਹੀਏ ਇੱਥੇ?
ਤਿਆਰ ਵੀ ਹੋਇਆ ਜਾਂਦਾ, ਕੋਈ ਗੱਲ ਨਹੀਂ ਨਵਦੀਪ।
ਤੇ ਤੁਸੀਂ ਅੱਧੇ ਕੁ ਕੱਪੜੇ ਪਾ ਕੇ ਆ ਗਏ ਤੇ ਅੱਧੇ ਕਿੱਥੇ ਤੁਹਾਡੇ? ਪੈਂਟ ਨਹੀਂ ਪਾਈ ਹੈਗੀ।
ਉਹ ਸਿਰਫ ਪੈਂਟ ਹੀ ਰਹਿੰਦੀ, ਮੈਂ ਕਿਹਾ ਕੰਮ ਕੁੰਮ ਕਰ ਲਈਏ, ਪੈਂਟ ਪਾ ਕੇ ਤੇ ਮੁੜ ਕੇ ਬਾਊ ਬਣ ਕੇ ਪਹਿਲਾਂ ਹੀ ਬਹਿ ਜਾਈਏ ਹਨਾ। ਅਗਮ ਲਿਆ ਹਾਵੀ ਫੜਾਓ, ਕ ਲੈਣਾ ਹੀ ਆ? ਲਿਆ ਫੜਾਈ ਦਿੰਨੇ ਇਹਨਾਂ ਨੂੰ। ਲਿਆ ਅਗਮ ਫੜਾਓ ਹਾਵੀ, ਲਓ ਲਓ ਲਓ, ਲੈ ਹਾ ਵੇਲਾ ਟੌਰ ਬਣ ਗਿਆ ਕਿ ਨਹੀਂ ਇੰਨੇ ਕੁ ਨਾਲ ਹੀ?
ਆ ਬੜਾ ਟੌਰ ਬਣ ਗਿਆ ਵਾ ਨਾ। ਪਤਾ ਹੀ ਹੈ ਨਾ ਜਦੋਂ ਮੈਂ ਆਪਣਾ ਵਿਆਹ ਸੀ ਕਿੱਦਾਂ ਚੂੜੀਆਂ ਪਈਆਂ ਸੀ ਤੇ ਕਿੰਨੀ ਸਜਾਵਟ ਕਰਾਈ ਸੀ, ਐਵੇਂ ਪਾਈਆਂ ਸੀ ਨਾ ਫੋਟੋਆਂ।
ਉਹ ਚੱਲ ਨਵਦੀਪ,
ਤੇ ਨਾਲੇ ਇਹਦੇ ਵਿੱਚ ਲੁਕਾਉਣ ਵਾਲੀ ਕਿਹੜੀ ਗੱਲ ਆ ਵੀ ਕਿਸੇ ਨੂੰ ਪਤਾ ਨਾ ਲੱਗੇ? ਉਂਝ ਕਿਹੜਾ ਕਿਸੇ ਨੂੰ ਪਤਾ ਨਹੀਂ ਵੀ ਇਸ ਘਰ 'ਚ ਵਿਆਹ ਨਹੀਂ ਹੈਗਾ।
ਨਵਦੀਪ ਚੁੱਪ ਯਾਰ, ਵੇਖ ਲੈ ਤੂੰ ਵੀ ਨਾ ਐਵੇਂ।
ਚੁੱਪ ਹੀ ਆ ਅਗਮ ਪੁੱਤ, ਪਾੜ ਨਾ ਦੇਈਂ। ਅੱਗੇ ਮਾਸਾ ਕੁ ਜੀ ਨੇ ਮਾਸਾ ਕੁ ਜੀ ਨੇ ਲੈ ਕੇ ਆਂਦੇ ਨੇ।
ਕੋਈ ਨਹੀਂ ਕੋਈ ਨਹੀਂ, ਖੇਡਣ ਦੇ ਹਾਂ ਨਿਆਣੇ ਨੂੰ, ਤੈਨੂੰ ਉਹ ਦੱਸ ਕੀ ਕਹਿਣ ਡਿਆ ਏ।
ਇੰਨਾ ਕੁ ਦਾ ਕੀ ਲਿਆਉਣ ਪਏ, ਮਾਸਾ ਵੱਧ ਬੰਦਾ ਲੈ ਆਉਂਦਾ।
ਤੂੰ ਏਦਾਂ ਕਰ, ਆ ਤੇ ਹੋ ਗਿਆ ਕੰਮ ਸਾਰਾ, ਤੇ ਉਧਰ ਜਾ ਕੇ ਵੇਖ ਅੰਦਰ ਜੇ ਕੋਈ ਰਹਿੰਦਾ ਨਾ ਤੇ ਕਰ, ਤੇ ਨਾਲੇ ਮੇਰੀ ਪੈਂਟ ਕੱਢ ਦੀ ਜਿਹੜੀ ਪਾਉਣੀ ਏ, ਉਹ ਜਿਹੜੀ ਉਹ ਥੋੜੀ ਜਿਹੀ ਢਿੱਲੀ, ਉੱਤੋਂ ਇੱਕ ਬੈਲਟ ਵੀ ਹੈ ਨਹੀਂ ਲਿਆਉਣ ਵਾਲੀ ਏ।
ਹੋਰ ਇੰਨੇ ਖਰਚੇ ਕਰਦੇ ਰਹਿੰਦੇ ਹੋ ਤੇ ਆਪਣੀ ਚੀਜ਼ ਨਹੀਂ ਤੁਹਾਡੇ ਤੋਂ ਲਿਆਂਦੀ ਜਾਂਦੀ?
ਨਵਦੀਪ ਲੈ ਆਵਾਂਗਾ, ਜਾਣਾ ਹਜੇ ਸ਼ਹਿਰ, ਜਾ ਤੂੰ ਜਾ ਕੇ ਆਪਣਾ ਕੰਮ ਕਰ। ਆ ਤੇ ਹੋ ਗਿਆ ਠੀਕ ਆ ਨਾ? ਇਹਨਾਂ ਨੂੰ ਆ ਥੱਲੇ।
ਆ ਜਾ ਅਗਮ, ਇਹਨਾਂ ਨੂੰ ਰਹਿਣ ਦੋ ਇੱਥੇ ਹੀ, ਚਾਰ ਤੇ ਪਕਾਨੇ ਆ ਤੇ। ਹਾਂ, ਇਹ ਤੇ ਅਗਮ ਨੇ ਉਂਝ ਹੀ ਪਾੜ ਪੂੜ ਛੱਡਨੇ ਆ।
ਚਲੋ ਚਲੋ।